ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ।
ਅਕਾਲ ਤਖਤ ਤੇ ਹਰਮੰਦਰ ਲਈ ਯੋਧਿਆ ਸੀਸ ਲਗਾਤਾ। 40 ਸਿੰਘ ਚਮਕੌਰ ਗੜ੍ਹੀ ਦਾ ਸਾਕਾ ਮੁੜ ਦੁਹਰਾਤਾ। 40 ਸਿੰਘ ਚਮਕੌਰ ਗੜ੍ਹੀ ਦਾ ਸਾਕਾ ਮੁੜ ਦੁਹਰਾਤਾ।
ਹਿੱਕ ਤਾਣ ਕੇ ਲੜਿਆ ਬਾਬਾ, ਧੰਨ ਜਿਗਰਾ ਸੀ ਤੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ।
ਕਹਿਣੀ ਕਰਨੀ ਦੇ ਵਿੱਚ ਉਤਰਿਆ ਤੂੰ ਬਚਨਾਂ ਦਾ ਪੂਰਾ। ਕਹਿਣੀ ਕਰਨੀ ਦੇ ਵਿੱਚ ਉਤਰਿਆ ਤੂੰ ਬਚਨਾਂ ਦਾ ਪੂਰਾ। ਤੇਰਾ ਕੱਢਿਆ ਬਚਨ ਜ਼ੁਬਾਨੋਂ ਨਾ ਕੋਈ ਰਿਹਾ ਅਧੂਰਾ।
ਲਾਲਚ ਦਿੱਤੇ ਸੀ ਸਰਕਾਰਾਂ, ਲਾਲਚ ਦਿੱਤੇ ਸੀ ਸਰਕਾਰਾਂ, ਲਾਇਆ ਜ਼ੋਰ ਬਥੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ।
ਬਾਬਾ ਜਸਵਿੰਦਰ ਸਿੰਘ ਜੀ ਬੜੇ ਬੜੇ ਵਾਲੇ, ਬਹੁਤ ਸਾਰਾ ਮਾਣ। ਸਾਡੇ ਅਤੀ ਸਤਿਕਾਰਯੋਗ, ਜਿਨ੍ਹਾਂ ਨੇ ਬਹੁਤ ਗੁਰੂ ਘਰ ਬਣਾਏ ਨੇ, ਸਾਡੀ ਨਗਰੀ 'ਚ ਬਣਾਇਆ, ਬਣਾ ਰਹੇ ਨੇ, ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਵੱਲੋਂ 200 ਰੁਪਇਆ, ਹੋਰ ਵੀਰਾਂ ਵੱਲੋਂ ਮਾਣ, ਧੰਨਵਾਦ ਕਰਦੇ ਹਾਂ। ਧਿਆਨ ਦੇਣਾ ਜੀ, ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ। ਕੁਲਦੀਪ ਬਰਾੜ ਲਿਖਦਾ, ਜਿਹੜਾ ਕੱਟੜ ਵਿਰੋਧੀ ਸੀ ਸੰਤਾਂ ਦਾ, ਉਹ ਕਹਿੰਦਾ ਵੀ 2 ਅਰਬ ਰੁਪਏ ਦੀ ਪੇਸ਼ਕਸ਼ ਕੀਤੀ ਗਈ ਵੀ 2 ਅਰਬ ਰੁਪਇਆ ਲੈ ਲਓ ਨਾ, 2 ਅਰਬ ਡਾਲਰ ਅਮਰੀਕਨ, ਤੇ ਤੁਸੀਂ ਇੱਕ ਦਸ਼ਮੇਸ਼ ਨਾਂ ਦੀ ਪਾਰਟੀ ਬਣਾ ਲਓ। ਹੁਣ ਮੇਰੀਆਂ ਗੱਲਾਂ ਨੋਟ ਕਰ ਲਓ, ਨਹੀਂ ਮਾੜੇ ਮਾੜੇ ਲਾਲਚ ਪਿੱਛੇ ਲੋਕ ਛਾਲਾਂ ਮਾਰਦੇ ਜਾਂਦੇ ਨੇ, ਛਾਲਾਂ।
ਟਪੂਸੀਆਂ ਮਾਰਦੇ ਜਾਂਦੇ ਨੇ ਯਾਰੋ। 2 ਅਰਬ ਡਾਲਰ ਅਮਰੀਕਨ ਲੈ ਲਓ, ਜਾਂ ਐਂ ਕਰੋ, ਦਸ਼ਮੇਸ਼ ਨਾਂ ਦੀ ਪਾਰਟੀ ਬਣਾ ਲਓ, ਕਾਂਗਰਸ ਤੁਹਾਡਾ ਸਾਥ ਦੇਵੇਗੀ ਤੇ ਪੰਜਾਬ ਦੇ ਮੁੱਖ ਮੰਤਰੀ ਬਣ ਜਾਓ 5 ਸਾਲ ਲਈ। ਧਿਆਨ ਦਿਓ, ਇਹ ਵੀ ਨਹੀਂ ਕਰਨਾ, ਪਾਕਿਸਤਾਨ ਚਲੇ ਜਾਓ, ਜਾਂ ਜਿਹੋ ਜਿਹਾ ਮਰਜ਼ੀ ਬੰਗਲਾ ਜਿੱਥੇ ਕਹੋਗੇ ਜਿਹੜੇ ਦੇਸ਼ ਵਿੱਚ ਉੱਥੇ ਬਣਾ ਦਿਆਂਗੇ, ਪਰ ਤੁਸੀਂ ਇੱਥੇ ਚਲੇ ਜਾਓ। ਪਰ ਮਹਾਂਪੁਰਖਾਂ ਨੇ ਕਿਹਾ ਸੀ ਨਹੀਂ ਜਾਣਾ ਨਹੀਂ। ਕਿਉਂ? ਕਿਉਂਕਿ ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲੋਂ ਕਿ ਰਾਜਿਆਂ ਦੇ ਇੰਨੇ ਪੂਤ ਜੰਮੇ, ਓਏ ਆਉਣ ਵਾਲੀਆਂ ਨੇ ਨਸਲਾਂ ਨੇ ਪੁੱਛਣਾ ਬਰਾੜਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਤੇਰੀਆਂ ਸਾਰੀਆਂ ਗੱਲਾਂ ਤੇ, ਸਾਰੀਆਂ ਇਹਨਾਂ ਗੱਲਾਂ ਤੇ ਜੋ ਲਾਲਚ ਦਿੱਤੇ ਨੇ, ਮੇਰੀ ਜੁੱਤੀ ਠੁਕਰਾਉਂਦੀ ਹੈ ਠੋਕਰ ਮਾਰੀ ਸੰਤਾਂ ਨੇ। ਮੈਂ ਅਕਾਲ ਤਖਤ ਲਈ ਸ੍ਰੀ ਹਰਿਮੰਦਰ ਸ੍ਰੀ ਆਪਣਾ ਆਪ ਵਾਰ ਦੇਵਾਂਗਾ ਵੀਰੋ।
ਤੇਰੇ ਵਰਗੇ ਵੀਰ ਬਹਾਦਰ ਜੰਮਣ ਵਿਰਲੀਆਂ ਮਾਵਾਂ, ਜਦ ਤੱਕ ਦੁਨੀਆ ਰਹੂਗੀ ਤੇਰਾ ਰਹੂ ਯੋਧਿਆ ਨਾਮ। ਜਦ ਤੱਕ ਦੁਨੀਆ ਰਹੂ ਸੂਰਮਿਆ ਰਹੂ ਤੇਰਾ ਨਾਮ।
ਮੌਤ ਲਾੜੀ ਨਾ ਲਈਆਂ ਲਾਵਾਂ, ਮੌਤ ਲਾੜੀ ਨਾ ਲਈਆਂ ਲਾਵਾਂ, ਮੱਲ ਸ਼ਗਨਾਂ ਦਾ ਸ਼ੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ ਕਰ ਗਿਆ ਬੱਬਰ ਸ਼ੇਰਾ।
ਮੇਰੇ ਅਤੀ ਸਤਿਕਾਰਯੋਗ ਬਾਬਾ ਪ੍ਰੀਤਮ ਸਿੰਘ ਜੀ ਮਹਾਂਪੁਰਖ ਮੱਲੜੀ ਵਾਲੇ, ਉਹਨਾਂ ਵੱਲੋਂ 200 ਰੁਪਇਆ ਢਾਡੀ ਜਥੇ ਨੂੰ ਆ ਗਿਆ ਜੀ, ਧੰਨਵਾਦ ਕਰਦੇ ਹਾਂ। ਤੇ ਵੀਰ ਜੀ ਉਹਨਾਂ ਵੱਲੋਂ ਵੀ 100 ਰੁਪਇਆ, ਹੋਰ ਵੀਰਾਂ ਵੱਲੋਂ ਮਾਣ ਆ, ਧੰਨਵਾਦ ਕਰਦੇ ਹਾਂ। ਧਿਆਨ ਦਿਓ, ਇੱਕ ਇੱਕ ਪੰਕਤੀ ਸੁਣਨ ਵਾਲੀ ਆ ਵੀਰੋ, ਕਿਉਂਕਿ ਗੁਰੂ ਪਾਤਸ਼ਾਹ ਨੇ ਕਿਹਾ ਸੀ, ਚਾਂਦਨੀ ਚੌਕ ਵਿੱਚ ਦਿਨ ਦਿਹਾੜੇ ਵਰਤਿਆ ਜਦੋਂ ਹਨੇਰਾ, ਆਨੰਦਪੁਰ ਦੇ ਕਿੱਲੇ ਵਿੱਚੋਂ ਉੱਠਿਆ ਸੁਰਖ ਸਵੇਰਾ। ਬਸ ਜ਼ੁਲਮ ਦੀ ਹੱਦ ਹੋ ਗਈ, ਇਸ ਤੋਂ ਜ਼ਿਆਦਾ ਕਹਿ ਨਹੀਂ ਸਕਦਾ। ਦੁਖੀਆਂ ਦੇ ਮੈਂ ਸੁਣ ਸੁਣ ਕੇ ਰੋਣੇ, ਚੁੱਪ ਚਪੀਤਾ ਬਹਿ ਨਹੀਂ ਸਕਦਾ। ਹਰ ਕੋਈ ਹੀਲਾ ਤੇ ਬਹਾਨਾ ਹੋ ਜਾਂਦਾ ਹੈ ਜਦੋਂ ਨਕਾਰਾ, ਬਾਕੀ ਕੇਵਲ ਰਹਿੰਦਾ ਆ ਜਾਂਦਾ ਏ ਪਰਿਵਾਰ ਦਾ ਇੱਕ ਸਹਾਰਾ। ਹੁਣ ਹਨੇਰਾ ਚੁੱਕਣ ਖਾਤਰ ਚੰਦ ਚੜੂ ਸ਼ਮਸ਼ੀਰ ਦੇ ਵਿੱਚੋਂ, ਆਵਣਗੇ ਹਿਚਕੋਲੇ ਐਸੇ ਪੈਰੀਂ ਪਈ ਜੰਜੀਰ ਦੇ ਵਿੱਚੋਂ। ਉਹ ਮੈਂ ਚਿੜੀਆਂ ਦੇ ਪੈਰਾਂ ਥੱਲੇ ਮਿੱਧ ਦਿਆਂਗਾ ਬਾਜਾਂ ਤਾਈਂ, ਝੰਜੋੜ ਦਿਆਂਗਾ ਤਾਜਾਂ ਤਾਈਂ, ਰੋਲ ਦਿਆਂਗਾ ਤਾਜਾਂ ਤਾਈਂ। ਮੰਨੂ ਦਾ ਪਾੜਿਆ ਹੋਇਆ ਇਕੱਠਾ ਇੱਕ ਪਰਿਵਾਰ ਕਰਾਂਗਾ, ਸੀਸ ਧੜਾਂ ਤੋਂ ਲਾਹ ਕੇ ਪਹਿਲਾਂ ਪਿੱਛੋਂ ਫੇਰ ਸਰਦਾਰ ਕਰਾਂਗਾ। ਆਪਣੀ ਅੱਖ ਤੇ ਤੋੜ ਕੇ ਤਾਰੇ ਚੰਦ ਨਵੇਂ ਸੋ ਚਾੜ੍ਹ ਦਿਆਂਗਾ। ਲੋੜ ਪਈ ਜੇ ਦੇਸ਼ ਦੀ ਖਾਤਰ ਜਿਗਰ ਆਪਣਾ ਪਾੜ ਦਿਆਂਗਾ। ਧੰਨ ਗੁਰੂ ਕਲਗੀਧਰ ਪਿਤਾ ਨੇ ਸਾਨੂੰ ਫਰਮਾਨ ਦਿੱਤਾ ਹੈ, ਉਹਨਾਂ ਫਰਮਾਨਾਂ ਤੇ, ਉਹਨਾਂ ਨਕਸ਼ੇ ਕਦਮਾਂ ਉੱਤੇ ਚੱਲਦਿਆਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣਾ ਆਪ ਵਾਰ ਦਿੱਤਾ ਜੀ।
ਤੇਰੇ ਮਗਰੋਂ ਆਪ ਮੁਹਾਰੇ ਹੋ ਗਏ ਨੇ ਸਭ ਆਗੂ। ਤੇਰੇ ਮਗਰੋਂ ਆਪ ਮੁਹਾਰੇ ਹੋ ਗਏ ਨੇ ਸਭ ਆਗੂ। ਸੱਚ ਦੇ ਰਾਹ ਤੇ ਚੱਲਣ ਵਾਲਾ ਕੋਈ ਸੂਰਮਾ ਜਾਗੂ।
ਉਲਝ ਗਿਆ ਹੈ ਪੇਟਾ ਤਾਣਾ, ਉਲਝ ਗਿਆ ਹੈ ਪੇਟਾ ਤਾਣਾ। ਉਲਝ ਗਿਆ ਹੈ ਪੇਟਾ ਤਾਣਾ, ਕਦੋਂ ਪਾਊਗਾ ਫੇਰਾ? ਪੱਥਰ ਤੇ ਲੋਹੇ ਦੀਆਂ ਪੈੜਾਂ, ਕਰ ਗਿਆ ਬੱਬਰ ਸ਼ੇਰਾ। ਪੱਥਰ ਤੇ ਲੋਹੇ ਦੀਆਂ ਪੈੜਾਂ, ਕਰ ਗਿਆ ਬੱਬਰ ਸ਼ੇਰਾ।
ਓ ਤੇਰੀਆਂ ਯਾਦਾਂ ਯਾਦ ਰਹਿਣੀਆਂ ਜਦ ਤੱਕ ਜ਼ਿੰਦਗਾਨੀ। ਹੋ ਤੇਰੀਆਂ ਯਾਦਾਂ ਯਾਦ ਰਹਿਣੀਆਂ ਜਦੋਂ ਤੀਕ ਜ਼ਿੰਦਗਾਨੀ। ਜਿਉਂਦੇ ਜੱਗ ਤੇ ਰਹਿਣਾ ਹਮੇਸ਼ਾ, ਜਿਉਂਦੇ ਜੱਗ ਤੇ ਰਹਿਣਾ ਹਮੇਸ਼ਾ ਭਗਤ ਸੂਰਮੇ ਦਾਨੀ।
ਮਹਾਰਥੀ ਸਭ ਤੁਰ ਗਏ ਅਣਖੀ, ਮਹਾਰਥੀ ਸਭ ਤੁਰ ਗਏ ਅਣਖੀ, ਕੱਟ ਕੇ ਰੈਣ ਬਸੇਰਾ। ਪੱਥਰ ਤੇ ਲੋਹੇ ਦੀਆਂ ਕਰ ਗਿਆ ਬੱਬਰ ਸ਼ੇਰਾ। ਪੱਥਰ ਤੇ ਲੋਹੇ ਦੀਆਂ ਕਰ ਗਿਆ ਬੱਬਰ ਸ਼ੇਰਾ, ਕਰ ਗਿਆ ਬੱਬਰ ਸ਼ੇਰਾ।
ਕੌਰਿਆਣੇ ਤੋਂ 100 ਰੁਪਈਆ ਮੇਰੇ ਅਤੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਜੀ, ਉਹਨਾਂ ਵੱਲੋਂ, ਭਾਈ ਬਲਜੀਤ ਸਿੰਘ ਜੀ, ਉਹਨਾਂ ਵੱਲੋਂ 100-100 ਰੁਪਈਆ, ਹੋਰ ਵੀਰਾਂ ਵੱਲੋਂ ਮਾਣ 100 ਰੁਪਈਆ ਆਇਆ ਸੀ। ਅਰਦਾਸ ਪੋਤਰੇ ਦੀ, ਗੁਰੂ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਜੀ। ਜੈ ਜੈਕਾਰਾਂ, ਦਿਨ ਦੁਗਣੀ ਰਾਤ ਚੌਗੁਣੀ, ਸਤਿਗੁਰੂ ਤਰੱਕੀ ਬਖਸ਼ਿਸ਼ ਕਰਨ, ਕਿਉਂ ਸਮਾਂ ਕੀਮਤੀ ਸੀਗਾ। ਸੋ ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾਂਦਾ ਹੈ। ਬੜੇ ਇਕੱਠ ਵਿੱਚ ਜੁੜੇ ਹੋ ਜੀ। ਅਗਲਾ ਜੋ ਪ੍ਰੋਗਰਾਮ ਸਕੱਤਰ ਸਾਹਿਬ ਉਹ ਤੁਹਾਡੇ ਨਾਲ ਸਾਂਝਾ ਕਰਨਗੇ। ਤਖਤ ਹੈ ਅਕਾਲ ਤਖਤ ਤੋਂ ਕੰਡ ਬੁਲਾਈਏ ਕੀ ਇਹ ਸਾਡੀ ਭੁੱਲ ਨਹੀਂ ਹੈ? ਅਕਾਲ ਤਖਤ ਬਿਨ ਸਿੱਖ ਕੌਮ ਦਾ ਦੋ ਕੌਡੀ ਵੀ ਮੁੱਲ ਨਹੀਂ ਹੈ। ਅੱਜ ਇੱਕ ਬੇਨਤੀ ਕਰਾਂ ਜੀ, ਬਾਬਾ ਜੀ ਬੈਠੇ ਨੇ, ਸਮਰਪਿਤ ਹੈ ਤੁਹਾਨੂੰ। ਜੇ ਤੁਸੀਂ ਅਕਾਲ ਤਖਤ ਨਾਲ ਜੁੜੇ ਹੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਫਿਰ ਬਾਹਾਂ ਖੜੀਆਂ ਕਰਕੇ ਇਹ ਮੈਨੂੰ ਪਤਾ ਲੱਗੇ ਕਿ ਅੱਜ ਜਿੰਨੇ ਬੈਠੇ ਹੋ ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਨਾਲ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ, ਅਕਾਲ ਤਖਤ ਦੇ ਨਾਲ ਜੁੜਨ ਵਾਲੀ ਸੰਗਤ ਬੈਠੀ ਹੈ। ਬਾਹਾਂ ਖੜੀਆਂ ਕਰਕੇ ਜੈਕਾਰਾ ਇੱਕ ਸਿੱਧੂ ਸਾਹਿਬ।
ਬੋਲੇ ਸੋ ਨਿਹਾਲ।
ਬਸ ਇਸੇ ਤਰ੍ਹਾਂ ਜੁੜੇ ਰਹੋ, ਏਕਾ ਬਣਾਈ ਰੱਖਿਓ। ਬਾਣੀ ਬਾਣਾ ਵਿਸਰ ਨਾਹੀ ਦਤਾਰ ਆਪਣਾ ਨਾਮ ਦੇਹੋ, ਗੁਣ ਗਾਵਾ ਦਿਨ ਰਾਤ ਨਾਨਕ ਚਾਉ ਇਹੋ। ਅੰਮ੍ਰਿਤ ਵੇਲਾ ਸੰਝਾਲ ਸੁਹਾਓ, ਬਾਣੀ ਬਾਣੇ ਨਾਲ ਜੁੜੋ, ਨਸ਼ਿਆਂ ਦਾ ਤਿਆਗਣ ਕਰੋ। ਆਓ ਅਗਲਾ ਪ੍ਰੋਗਰਾਮ ਵੀਰ ਜੀ ਦੱਸਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।